waheguru ਜੀ ਨਿਰਵੈਰ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਨਿਰਭਉ ਨਿਰਵੈਰ ਅਕਾਲ ਪੁਰਖ waheguru. ਅਕਾਲ ਪੁਰਖ ਜੀ ਦਾ ਹੀ ਸਰੂਪ ਸਤਿਗੁਰੂ ਨਿਰਵੈਰ। ਸਤਿਗੁਰ ਪੁਰਖ ਅਗੰਮ ਹੈ ਨਿਰਵੈਰ ਨਿਰਾਲਾ। ਤੇ ਜਿਹੜੇ ਉਹਦੇ Sant ਨੇ, ਭਗਤ ਨੇ, ਗੁਰਸਿੱਖ ਨੇ, ਉਹ ਹੀ ਨਿਰਵੈਰ। ਗੁਰਮੁਖ ਹੈ ਨਿਰਵੈਰ, ਨਾ ਵੈਰ ਵਿਰੋਧੀ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਧ ਸਿੰਘ ਜੀ, ਰੱਬ ਦੇ ਪਿਆਰੇ ਵੀ ਨਿਰਵੈਰ ਹੁੰਦੇ ਆ, ਕਿਉਂਕਿ ਉਹਨਾਂ ਦੇ ਅੰਦਰ ਗੁਰੂ ਦਾ ਬਚਨ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਕਹਿੰਦੇ ਤੂੰ ਕਿਵੇਂ ਸੁਖੀ ਰਹਿ ਸਕਦਾ ਹੈਂ? ਜੇ ਤੂੰ ਬਚਣਾ ਹੈ ਤੇ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰ ਤੇ ਉਹ ਜਿਹੜੇ ਗਵਾਲੀਅਰ ਦੇ ਕਿਲ੍ਹੇ ਵਿੱਚ ਹਨ ਉਹਨਾਂ ਨੂੰ ਰਿਹਾ ਕਰ ਉੱਥੋਂ। ਹੁਣ ਇਹਦੀਆਂ ਅੱਖਾਂ ਖੁੱਲੀਆਂ, ਹੁਣ ਹੋਸ਼ ਆਈ। ਜਿਸ ਵੇਲੇ ਹੁਣ ਬੇਨਤੀ ਕੀਤੀ ਹੈ ਨਾ, ਤੇ ਜਿਹੜੇ ਉੱਥੇ ਰਾਜੇ ਸੀ ਉਹ ਤੇ ਛਮ ਛਮ ਰੋਣ ਲੱਗ ਪਏ। ਮਹਾਰਾਜ ਆਪ ਜੀ ਜੇ ਚਲੇ ਗਏ ਸਾਡਾ ਉਹੀ ਹਾਲ ਹੋਣਾ ਜਿਹੜਾ ਪਹਿਲਾਂ ਸੀ, ਸਾਡੇ ਤੇ ਕਿਰਪਾ ਕਰੋ। ਤੇ ਮੇਰੇ ਛੇਵੇਂ ਪਾਤਸ਼ਾਹ ਕਹਿੰਦੇ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਤੁਹਾਡੇ ਵਾਸਤੇ ਤੇ ਅਸੀਂ ਆਏ ਹਾਂ ਹੈਂ ਇੱਥੇ। ਛੇਵੇਂ ਸਤਿਗੁਰੂ ਕਹਿੰਦੇ ਅਸੀਂ ਕਿਲ੍ਹਾ ਨਹੀਂ ਛੱਡਾਂਗੇ, ਬਾਹਰ ਨਹੀਂ ਜਾਵਾਂਗੇ, ਇਹਨਾਂ ਨੂੰ ਵੀ ਸਾਡੇ ਨਾਲ ਰਿਹਾ ਕਰੋ। ਜਹਾਂਗੀਰ ਬਾਦਸ਼ਾਹ ਨੇ ਦੇਖੋ ਇੱਥੇ ਕੀ ਚਲਾਕੀ ਵਰਤੀ। ਕਹਿੰਦੇ ਜਿੰਨੇ ਉਹਨਾਂ ਦੇ ਚੋਲੇ ਫੜ ਕੇ ਆ ਜਾਣਗੇ ਨਾ ਉਹ ਨਿਕਲ ਸਕਦੇ ਆ। ਮਹਾਰਾਜ ਨੇ ਫਿਰ 52 ਕਲੀਆਂ ਵਾਲਾ ਚੋਲਾ ਅਰਾੜਾ ਸਾਹਿਬ ਦੇ ਨੇੜੇ ਹੈ ਕਢਾਣੀ ਨਗਰ, ਉੱਥੇ Gurdwara ਸਾਹਿਬ ਹੈ, ਉੱਥੇ ਸੱਚੇ ਪਾਤਸ਼ਾਹ ਜੀ ਦਾ 52 ਕਲੀਆਂ ਵਾਲਾ ਚੋਲਾ ਵੀ ਹੈ, ਸੱਚੇ ਪਾਤਸ਼ਾਹ ਦੇ ਚਰਨਾਂ ਦਾ ਜੋੜਾ ਵੀ ਹੈ ਉੱਥੇ, ਸੰਗਤਾਂ ਦਰਸ਼ਨ ਕਰਦੀਆਂ। ਇਹ ਜਿਹੜਾ ਗੰਗੂ ਡਾਕੂ ਸੀ ਇਹਨੂੰ ਵੀ ਨਾਲ ਰਿਹਾ ਕਰਵਾਇਆ ਮਹਾਰਾਜ।
ਹੁਣ ਸਤਿਗੁਰ ਸੱਚੇ ਪਾਤਸ਼ਾਹ ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਕਰਮ ਨਾ ਜਾਣਾ ਧਰਮ ਨਾ ਜਾਣਾ ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਬਿੰਦ ਕਾ ਇਹ ਰਾਖੋ ਪੈਜ ਹਮਾਰੀ।
ਹਮਾਰੀ।
ਹਰ ਜੀਉ ਨਿਮਾਣਿਆ ਤੂੰ ਮਾਨ, ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ।
ਕੁਰਬਾਨ।
ਸਤਿਗੁਰ ਤੋਂ ਕੁਰਬਾਨ ਜਾਈਏ। ਜਿਵੇਂ ਉਹਨਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦਾ ਪੱਲਾ ਫੜਿਆ 52 ਰਾਜਿਆਂ ਨੇ ਸਾਧ ਸੰਗਤ ਜੀ, ਤੇ ਮੇਰੇ ਸਤਿਗੁਰ ਨੇ ਉਹਨਾਂ ਦੇ ਗੁਣ ਔਗੁਣ ਨਹੀਂ ਚਿਤਾਰੇ। ਅੱਜ ਜੇ ਪੱਲਾ ਫੜਨਾ, ਪੀਓ ਪੌਲ ਖੰਡੇ ਧਾਰ ਹੋਏ ਜਨਮ ਸਹੇਲਾ।
ਜਨਮ ਸੁਹੇਲਾ।
ਕਈ ਜਗ੍ਹਾ ਖੰਡ ਧਾਰ ਲਿਖਿਆ ਪਰ ਹੈ ਖੰਡੇ ਧਾਰ। ਪੀਓ ਪੌਲ ਖੰਡੇ ਧਾਰ ਹੋਏ ਜਨਮ ਸਹੇਲਾ, ਖੰਡੇ ਬੜਦਾ ਅੰਮ੍ਰਿਤ ਛਕੋ ਪਿਆਰਿਓ। ਗੁਰੂ ਵਾਲੇ ਬਣ ਕੇ ਗੁਰੂ ਬਚਨਾਂ ਦੀ ਕਮਾਈ ਕਰੋ, ਇੱਕ ਜੀਵਨ ਮਿਲ ਜਾਏਗਾ ਇੱਥੋਂ।